ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਦੋਇ ਕਰ ਜੋੜ ਮਾਂਗੂੰ ਇਕ ਦਾਨਾ। ਦੋਇ ਕਰ ਜੋੜ ਮਾਂਗੂੰ ਇਕ ਦਾਨਾ। ਸਾਹਿਬ ਤੁਠੇ ਪਾਵਾਂ। ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵਾਂ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵੀਸਰਿਆ। ਡੰਡਉਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਇਸ ਗੁਰਮਤਿ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਜੀ ਦੇ ਅੰਮ੍ਰਿਤ ਬਚਨਾਂ ਦਾ ਰਸ ਭਿੰਨਾ ਕੀਰਤਨ ਆਪ ਜੀ ਸਰਵਣ ਕਰ ਰਹੇ ਸੀ। ਆਓ, ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਜਿਨ੍ਹਾਂ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬੀੜ, ਪਹਿਲਾ ਸਰੂਪ ਆਪਣੇ ਹਸਤ ਕਮਲਾਂ ਦੁਆਰਾ ਲਿਖਣ ਦਾ ਸੁਭਾਗ ਪ੍ਰਾਪਤ ਹੋਇਆ, ਜੋ ਰਿਸ਼ਤੇ ਵਿੱਚੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਨੇ, ਭਾਵਾਂ ਕਿ ਉਹਨਾਂ ਦੀ ਰਚਨਾ ਦੇ ਸੰਬੰਧ ਵਿੱਚ ਇਹ ਸ਼ਬਦਾਵਲੀ ਅਸੀਂ ਆਮ ਸੁਣਦੇ ਜਾਂ ਬੋਲਦੇ ਹਾਂ ਕਿ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ, ਉਹਨਾਂ ਦੀ ਰਚਨਾ ਗੁਰਬਾਣੀ ਦੀ ਕੁੰਜੀ ਹੈ। ਪਰ ਜਿਨ੍ਹਾਂ ਨੇ ਭਾਈ ਸਾਹਿਬ ਜੀ ਦੀ ਰਚਨਾ ਨੂੰ ਪੜ੍ਹਿਆ ਹੈ, ਕੁਝ ਕੁ ਸ਼ਬਦ, ਕੁਝ ਕੁ ਸ਼ਲੋਕਾਂ ਦੇ ਅਰਥ ਤਾਂ ਉਹਨਾਂ ਦੀ ਰਚਨਾ ਵਿੱਚੋਂ ਜ਼ਰੂਰ ਮਿਲਣਗੇ, ਪਰ ਮੁਕੰਮਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਭਾਈ ਸਾਹਿਬ ਨੇ ਨਹੀਂ ਕੀਤੀ। ਉਹਨਾਂ ਦੇ ਸੋਰਠੇ, ਕਬਿੱਤ ਔਰ ਖਾਸ ਕਰਕੇ ਵਾਰਾਂ, ਇੱਕ ਨੁਕਤੇ ਨੂੰ ਲੈ ਕੇ ਉਹ ਪ੍ਰਮਾਣ ਦਿੰਦੇ ਨੇ। ਤੇ ਉਹਨਾਂ ਦੀ ਰਚਨਾ ਦੇ ਵਿੱਚ ਖੂਬੀ ਇਹ ਵੇ, ਚਾਹੇ ਕਬਿੱਤ ਪੜ੍ਹੋ, ਭਾਵੇਂ ਭਾਈ ਸਾਹਿਬ ਦੀਆਂ ਵਾਰਾਂ ਦੀ ਕੋਈ ਪੌੜੀ ਪੜ੍ਹੋ, ਕਬਿੱਤ ਵਿੱਚ ਅਕਸਰ ਤਿੰਨ ਉਦਾਹਰਨਾਂ, ਵੱਧ ਤੋਂ ਵੱਧ ਛੇ ਉਦਾਹਰਨਾਂ, ਅਖੀਰ ਤੇ ਭਾਈ ਸਾਹਿਬ ਕਬਿੱਤ ਦੀ ਆਖਰੀ ਤੁਕ ਵਿੱਚ ਦੱਸਣਾ ਚਾਹੁੰਦੇ ਨੇ ਕਿ ਜੋ ਕੁਝ ਮੈਂ ਉਦਾਹਰਨ ਦਿੱਤੀ, ਮੈਂ ਸਮਝਾਣਾ ਕੀ ਹੈ।
ਇਸੇ ਤਰ੍ਹਾਂ ਵਾਰਾਂ ਦੀਆਂ ਪੌੜੀਆਂ ਵਿੱਚ ਹੈ। ਪਹਿਲਾਂ ਭਾਈ ਸਾਹਿਬ ਉਦਾਹਰਨਾਂ ਦੇਈ ਜਾਣਗੇ ਤੇ ਪੌੜੀ ਦੇ ਅਖੀਰ ਵਾਲੀ ਤੁਕ ਵਿੱਚ ਉਹ ਆਪਣਾ ਸਿਧਾਂਤ ਰੱਖਦੇ ਨੇ, ਮੈਂ ਜੋ ਕੁਝ ਦੱਸਿਆ, ਲਿਖਿਆ, ਇਹਦਾ ਮਤਲਬ ਭਾਵ ਕੀ ਹੈ। ਅਸੀਂ ਭਾਈ ਸਾਹਿਬ ਦੀ ਰਚਨਾ ਵਿੱਚੋਂ ਇਉਂ ਕਹਿ ਲਈਏ ਵੀ ਸਿੱਖ ਦੇ ਜੀਵਨ ਦੀ ਰਹਿਤ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਜੇ ਕਿਤੇ ਨੇ ਅੱਖਰਾਂ ਦਾ ਜਾਮਾ ਕਿਸੇ ਨੇ ਪਹਿਨਾਇਆ ਤੇ ਉਹ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ। ਸਿੱਖ ਦਾ ਜੀਵਨ ਕੀ ਹੈ, ਸਿੱਖ ਨੇ ਕਿਵੇਂ ਸੰਸਾਰ ਵਿੱਚ ਵਿਚਰਨਾ ਹੈ, ਇੱਥੋਂ ਤੱਕ ਕਿ ਉਹਨਾਂ ਆਪਣੀ 11ਵੀਂ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਛੇਵੇਂ ਗੁਰਦੇਵ ਤੱਕ ਜਿਹੜੇ ਮੁਖੀ ਸਿੱਖ ਸਨ, ਮੁਖੀ ਦਾ ਅਰਥ ਅੱਜ ਵਾਲਾ ਸ਼ਬਦ ਨਹੀਂ ਕਿ ਜਿਸ ਕੋਲ ਧਨ ਪਦਾਰਥ ਸੀ, ਮੁਖੀ ਦਾ ਅਰਥ ਜੇ ਆਪਣੇ ਜੀਵਨ ਪੱਖੋਂ ਬਹੁਤ ਉੱਚੇ ਸਨ, ਉਹਨਾਂ ਮੁਖੀ ਸਿੱਖਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਭਗਤਾਂ ਦੇ ਜੀਵਨ ਸੰਬੰਧੀ 10ਵੀਂ ਵਾਰ ਵਿੱਚ ਬੜੇ ਵਿਸਤਾਰ ਸਹਿਤ ਜ਼ਿਕਰ ਕੀਤਾ। ਉਹਨਾਂ ਦੀ ਰਚਨਾ ਵਿੱਚੋਂ ਹੀ ਗੁਰਬਾਣੀ ਦਾ ਕੀਰਤਨ ਕੀਤਾ ਜਾਂਦਾ ਹੈ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ, ਦਸ਼ਮੇਸ਼ ਪਿਤਾ ਜੀ ਦੀ ਰਚਨਾ, ਭਾਈ ਨੰਦ ਲਾਲ ਸਾਹਿਬ ਜੀ ਦੀ ਰਚਨਾ, ਉੱਥੇ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਕੀਤਾ ਜਾਂਦਾ ਹੈ। ਉਹਨਾਂ ਦੀ ਰਚਨਾ ਵਿੱਚ ਇੱਕ ਪੌੜੀ ਹੈ ਕਿ ਗੁਰਸਿੱਖੀ ਦੀ ਨਿਸ਼ਾਨੀ ਕੀ ਹੈ, ਗੁਰਸਿੱਖੀ ਹੈ ਕੀ? ਉਹ ਭਾਵੇਂ ਭਾਈ ਸਾਹਿਬ ਨੇ ਜ਼ਿਕਰ ਕਰ ਦਿੱਤਾ ਹੈ ਕਿ ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਪਾਣੀ ਚੱਲੈ ਨਿਵਾਲ ਨੂੰ, ਨਿਰਮਲ ਸੀਤਲ ਸ਼ੁੱਧ ਪ੍ਰਾਣੀ, ਬਹੁ ਰੰਗੀ ਇੱਕ ਰੰਗ ਹੈ, ਸਭਨਾ ਅੰਦਰ ਇੱਕੋ ਜਾਣੀ, ਤੱਤਾ ਹੋਵੈ ਧੁੱਪ ਵਿੱਚ, ਛਾਵੇਂ ਠੰਡਾ ਬਿਰਤੀ ਖਾਣੀ, ਤਪਦਾ ਪਰ ਉਪਕਾਰ ਨੂੰ, ਠੰਡੇ ਪਰ ਉਪਕਾਰ ਵਿਖਾਣੀ, ਅਗਨ ਬੁਝਾਏ ਤਪਤ ਵਿੱਚ, ਠੰਡਾ ਹੋਵੈ ਬਿਲਮ ਨਾ ਆਣੀ। ਤੇ ਅਖੀਰ ਤੇ ਭਾਈ ਸਾਹਿਬ ਕਹਿੰਦੇ ਨੇ, ਗੁਰਸਿੱਖੀ ਦੀ ਇਹ ਨਿਸ਼ਾਨੀ। ਆਓ ਇਸ ਪੌੜੀ ਨੂੰ ਆਉਣ ਵਾਲੇ ਦਿਨਾਂ 'ਚ ਆਪਾਂ ਵਿਚਾਰ ਸਕੀਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਛਾਂ ਥੱਲੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰਸਿੱਖੀ ਮੁਤਾਲਕ ਜੋ ਭਾਈ ਸਾਹਿਬ ਨੇ ਕਿਹਾ, ਉਸ ਦੀ ਕਿਵੇਂ ਕਿਰਪਾ ਕਰਦੀ ਹੈ, ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਆਪ ਜਿਤਨੇ ਗੁਰੂ ਚਰਨਾਂ ਵਿੱਚ ਸ਼ੋਭਾਇਮਾਨ ਹੋ, ਕਿਰਪਾ ਕਰੋ, ਅੰਦਰ ਦੀ ਇਕਾਗਰਤਾ ਟਿਕਾ ਬਖਸ਼ਿਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਿਹਰ ਕਰਨ, ਸਾਡੀ ਕਥਨ ਔਰ ਸ਼ਰੋਤ ਨੂੰ ਸਤਿਗੁਰੂ ਰਸ ਪ੍ਰਦਾਨ ਕਰਨ, ਸਾਡੇ ਅੰਦਰ ਨੂੰ ਸ਼ਬਦ ਦੀ ਬਖਸ਼ਿਸ਼ ਪ੍ਰਾਪਤ ਹੋ ਸਕੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਸਿੱਖੀ ਦੇ ਮੂਲ ਸਿਧਾਂਤਾਂ ਦੀ ਵਿਆਖਿਆ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ 'ਚ ਤਿੰਨ ਗੱਲਾਂ ਦੀ ਬਹੁਤ ਜ਼ਿਆਦਾ ਵਿਆਖਿਆ ਕੀਤੀ ਗਈ। ਇੱਕ ਪਾਰਬ੍ਰਹਮ ਪਰਮੇਸ਼ਵਰ ਦੀ, ਦੂਸਰੀ ਗੁਰ ਪਰਮੇਸ਼ਰ ਦੀ। ਮੈਂ ਸ਼ਬਦ ਫਿਰ ਦੋ ਵਰਤਾਂਗਾ, ਪਾਰਬ੍ਰਹਮ ਪਰਮੇਸ਼ਰ, ਦੂਜਾ ਸ਼ਬਦ ਗੁਰ ਪਰਮੇਸ਼ਰ, ਤੇ ਤੀਸਰਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਗੁਰਸਿੱਖ ਦੀ। ਹਜ਼ੂਰ ਦੇ ਅੰਮ੍ਰਿਤ ਬਚਨ ਅਸੀਂ ਪੜ੍ਹਨੇ ਆਂ ਤੇ ਜਿਹੜਾ ਸਭ ਤੋਂ ਮੁੱਢਲਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਵਿੱਚ ਮੂਲ ਮੰਤਰ ਦੇ ਰੂਪ ਵਿੱਚ ਹੈ, ਉਹ ਦਰਅਸਲ ਹਰ ਬਾਣੀ ਪੜ੍ਹਨ ਵਾਲੇ ਨੂੰ ਇਸ ਗੱਲ ਦੇ ਸੁਚੇਤ ਔਰ ਸਮਝ ਬਖਸ਼ਦਾ ਹੈ ਕਿ ਬਾਣੀ ਪੜ੍ਹਨ ਵਾਲਿਆ, ਸਭ ਤੋਂ ਪਹਿਲੀ ਗੱਲ ਤੂੰ ਮੂਲ ਮੰਤਰ ਦੀ ਸਮਝ, ਤੇ ਜਿਤਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਜ਼ਾਨਾ ਮਿਲੇਗਾ, ਸੱਚ ਇਹ ਵੇ ਸਾਰੀ ਦੀ ਸਾਰੀ ਅੰਮ੍ਰਿਤ ਬਾਣੀ ਉਸ ਇੱਕ ਓੰਕਾਰ ਨਾਲ ਜੋੜਨ ਵਾਸਤੇ ਸਾਨੂੰ ਪ੍ਰੇਰਨਾ ਦਿੰਦੀ ਹੈ। ਫਿਰ ਸ਼ਬਦ ਮੈਂ ਦੁਹਰਾ ਦੇਣਾ, ਭਾਵੇਂ ਕਿ ਇਹ ਅਸੀਂ ਰੋਜ਼ ਪਾਠ ਕਰਨੇ ਖਾਂ, ਪਰ ਇੱਕ ਓੰਕਾਰ ਉਹ ਸਾਡਾ ਮੂਲ ਹੈ। ਤੇ ਦਾਸ ਨੇ ਇੱਕ ਵਾਰ ਇੱਥੇ ਵਿਚਾਰ ਕਰਦਿਆਂ ਬੇਨਤੀ ਕੀਤੀ ਸੀ ਕਿ ਅਸੀਂ ਇੱਕ ਓੰਕਾਰ ਸ਼ਬਦ ਨੂੰ ਤਿੰਨ ਹਿੱਸਿਆਂ ਦੇ ਵਿੱਚ ਉਚਾਰਨ ਕਰਨੇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਸਤਿਗੁਰੂ ਨੇ ਰਾਮਕਲੀ ਰਾਗ ਦੱਖਣੀ ਵਿੱਚ, ਕਿਉਂਕਿ ਦੱਖਣੀ ਦਾ ਸੰਬੰਧ ਰਾਗ ਨਾਲ ਹੈ, ਉਸ ਵਿੱਚ ਓੰਕਾਰ ਦੀ ਬਾਣੀ ਉਚਾਰਨ ਕੀਤੀ, ਪਰ ਜਿਸ ਨੂੰ ਅਸੀਂ ਪ੍ਰਚਲਿਤ ਨਾਮ ਦੱਖਣੀ ਓੰਕਾਰ ਕਹਿੰਦੇ ਹਾਂ।
ਅਸਲ 'ਚ ਹਿੰਦੂਇਜ਼ਮ ਦੇ ਅੰਦਰ 12 ਸ਼ਿਵਲਿੰਗਮਾਂ ਦੀ ਪੂਜਾ ਕੀਤੀ ਜਾਂਦੀ ਹੈ। ਥੋੜ੍ਹੀ ਜਿਹੀ ਬੇਨਤੀ ਧਿਆਨ ਨਾਲ ਸੁਣਿਓ। ਪਰ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਦੇ ਕੰਢੇ ਤੇ ਇੱਕ ਮੰਦਰ ਹੈ। ਉਸ ਮੰਦਰ ਦਾ ਨਾਮ ਹੀ ਓਂਕਾਰੇਸ਼ਵਰ ਹੈ। ਨਾਮ ਓਂਕਾਰੇਸ਼ਵਰ ਜ਼ਰੂਰ ਹੈ, ਪਰ ਉੱਥੇ ਓੰਕਾਰ ਦੀ ਉਪਾਸਨਾ ਨਹੀਂ, ਉੱਥੇ ਵੀ ਸ਼ਿਵਲਿੰਗ ਦੀ ਪੂਜਾ ਹੀ ਕੀਤੀ ਜਾਂਦੀ ਹੈ। ਭਾਵਾਂ ਕਿ ਕੁਝ ਵਿਦਵਾਨਾਂ ਦਾ ਇਹ ਖਿਆਲ ਹੈ ਕਿ ਜਿਹੜੀ ਦੱਖਣੀ ਓੰਕਾਰ ਦੀ ਬਾਣੀ ਹੈ, ਇਹ ਸਤਿਗੁਰਾਂ ਨੇ ਉੱਥੇ ਪਾਂਡਿਆਂ ਨੂੰ ਸਮਝਾਉਣ ਦੇ ਲਈ ਓਂਕਾਰੇਸ਼ਵਰ ਦੀ ਧਰਤੀ ਤੇ ਨਰਮਦਾ ਦੇ ਕੰਢੇ ਇਹ ਅੰਮ੍ਰਿਤ ਬਾਣੀ ਉਚਾਰਨ ਕੀਤੀ ਹੈ। ਪਰ ਦਾਸ ਇੱਕ ਬੇਨਤੀ ਕਰੇਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਹਿਲਾ ਸ਼ਬਦ ਇੱਕ ਓੰਕਾਰ, ਸਿੱਖ ਇਹਨੂੰ ਧਿਆਨ ਵਿੱਚ, ਜ਼ਿਹਨ ਵਿੱਚ ਰੱਖ ਲਵੇ ਕਿ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਦਿਆਂ ਇਹਨੂੰ ਇੱਕ ਓੰਕਾਰ ਸ਼ਬਦ ਜ਼ਿਹਨ ਚੋਂ ਨਿਕਲੇ ਨਾ, ਕਿਉਂਕਿ ਭਾਵੇਂ ਕਿਸੇ ਮਹਾਂਪੁਰਖ ਨੂੰ ਪੜ੍ਹੋਗੇ, ਸਾਰੀ ਬਾਣੀ ਦਾ ਮਕਸਦ ਇੱਕੋ ਹੈ ਕਿ ਇਸ ਜੀਵ ਆਤਮਾ ਨੂੰ ਇੱਕ ਓੰਕਾਰ ਨਾਲ ਜੋੜ ਦਿੱਤਾ ਜਾਏ। ਇਹੀ ਕਾਰਨ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ ਕਿ ਕੁਝ ਭਗਤ ਸਾਹਿਬਾਨਾਂ ਨੇ ਓੰਕਾਰ ਸ਼ਬਦ ਦੀ ਵਰਤੋਂ ਨਹੀਂ ਕੀਤੀ। ਉਹਨਾਂ ਦੀ ਰਚਨਾ ਪੜ੍ਹੋ, ਉਹਦੇ ਚ ਓੰਕਾਰ ਸ਼ਬਦ ਨਹੀਂ ਮਿਲੇਗਾ, ਜਿਨ੍ਹਾਂ ਦਾ ਇੱਕ ਇੱਕ ਸ਼ਬਦ ਹੈ। ਭਗਤ ਧੰਨਾ ਸਾਹਿਬ ਜੀ ਦੀ ਬਾਣੀ 'ਚ ਨਹੀਂ ਮਿਲੇਗਾ, ਬਾਬਾ ਫਰੀਦ ਸਾਹਿਬ ਦੀ ਰਚਨਾ 'ਚ ਨਹੀਂ ਮਿਲੇਗਾ। ਪਰ ਮੁੱਕਦੀ ਗੱਲ ਕਿ ਸਤਿਗੁਰਾਂ ਨੇ ਆਪਣੇ ਕੋਲੋਂ ਜਿੱਥੇ ਭਗਤ ਰਚਨਾ, ਭਗਤਾਂ ਦੇ ਅੰਮ੍ਰਿਤ ਬੋਲ ਦਰਜ ਕੀਤੇ, ਉਹਦੇ ਉੱਪਰ ਵੀ ਸਿਰਲੇਖ ਮੇਰੇ ਸਤਿਗੁਰੂ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਦਿੱਤਾ। ਇਹ ਸਤਿਗੁਰੂ ਗੁਰੂ ਅਰਜਨ ਦੇਵ ਸਿਰਲੇਖ ਲਿਖ ਰਹੇ। ਇਹਦਾ ਕਾਰਨ ਕੀ ਸੀ? ਇਹਦਾ ਮਤਲਬ ਸੀ, ਸ਼ਬਦ ਭਾਵੇਂ ਬੀਠਲ ਨਾਮ ਨਾਲ ਪ੍ਰਭੂ ਨੂੰ ਸੰਬੋਧਨ ਕਰੀਏ, ਸ਼ਬਦ ਭਾਵੇਂ ਰਾਮ ਨਾਲ ਮੁਖਾਤਬ ਕਰੀਏ, ਸ਼ਬਦ ਭਾਵੇਂ ਅੱਲਾ ਵਰਤ ਕੇ ਪਰਮਾਤਮਾ ਨੂੰ ਸੰਬੋਧਨ ਕੀਤਾ ਜਾਏ, ਸ਼ਬਦ ਭਾਵੇਂ ਗੋਪਾਲ ਵਰਤਿਆ ਜਾਏ, ਸ਼ਬਦ ਮੁਰਾਰੀ ਵਰਤਿਆ ਜਾਏ, ਸ਼ਬਦ ਭਾਵੇਂ ਰੱਬ ਵਰਤਿਆ ਜਾਏ, ਪਰ ਇਹ ਗੱਲ ਤੈਨੂੰ ਪੱਕੀ ਤਰ੍ਹਾਂ ਚੇਤੇ ਰਹੇ ਕਿ ਬੀਠਲ, ਗੋਪਾਲ, ਮੁਰਾਰੀ, ਅੱਲਾ, ਰਹੀਮ, ਕਰੀਮ, ਜੋ ਵੀ ਸ਼ਬਦ ਵਰਤਿਆ ਜਾਏ, ਭਰਮ ਚ ਨਾ ਪੈ ਜੀਂ। ਹਰ ਸ਼ਬਦ ਦਾ ਮਕਸਦ ਇੱਕੋ ਵੇ ਕਿ ਤੂੰ ਇੱਕ ਓੰਕਾਰ ਨਾਲ ਜੁੜੇ ਤੇ ਸਤਿਗੁਰ ਪ੍ਰਸਾਦ ਤੈਨੂੰ ਮਿਲ ਜਾਏ। ਫਿਰ ਬੇਨਤੀ ਇਹਨੂੰ ਥੋੜ੍ਹੀ ਜਿਹੀ ਦੁਹਰਾਵਾਂਗਾ। ਹੁਣ ਇੱਕ ਓੰਕਾਰ ਜਿਹੜਾ ਬਚਨ ਹੈ, ਭਾਵਾਂ ਕਿ ਇੱਕ ਵਾਰ ਇਹਦੀ ਬੜੀ ਵਿਸਤਾਰ ਸਹਿਤ ਵਿਆਖਿਆ ਕੀਤੀ ਸੀ, ਆਉਣਾ ਮੈਂ ਸਿੱਖ ਸ਼ਬਦ ਸੰਬੰਧੀ ਸਿਰਫ ਅੱਜ।
ਕਿ ਜਿਹੜਾ ਇੱਕ ਸ਼ਬਦ ਹੈ, ਪਾਠ ਕਰਨ ਵਾਲੇ ਗੁਰਸਿੱਖ ਬੈਠੇ ਹੋ, ਸਤਿਗੁਰਾਂ ਨੇ ਇੱਕ ਸ਼ਬਦ ਓੰਕਾਰ ਤੋਂ ਪਹਿਲਾਂ ਅੱਖਰਾਂ ਦਾ ਰੂਪ ਨਹੀਂ ਦਿੱਤਾ। ਹਾਲਾਂਕਿ ਗੁਰਬਾਣੀ 'ਚ ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ ਇੱਕ ਸ਼ਬਦ ਹੁੰਦਾ ਹੈ। ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਇੱਕ ਸ਼ਬਦ ਹੁੰਦਾ ਹੈ। ਵਿਆਕਰਨ ਅਨੁਸਾਰ ਜਿੱਥੇ ਉਹ ਸ਼ਬਦ ਵਰਤੇ ਜਾਂਦੇ ਨੇ, ਉੱਥੇ ਅਰਥਾਂ ਵਿੱਚ ਸਾਨੂੰ ਪਤਾ ਲੱਗਦਾ ਹੈ ਵੀ ਇਹਦਾ ਅਰਥ ਇੱਕ ਵਚਨ ਵਿੱਚ ਹੈ ਜਾਂ ਬਹੁ ਵਚਨ ਵਿੱਚ ਹੈ। ਪਰ ਸਤਿਗੁਰੂ ਨੇ ਓੰਕਾਰ ਤੋਂ ਪਹਿਲਾਂ ਈੜੀ ਨੂੰ ਸਿਹਾਰੀ ਕੱਕਾ ਨਹੀਂ ਲਿਖਿਆ। ਉਹਨਾਂ ਨੇ ਹਿੰਦਸੇ ਵਾਲਾ ਸ਼ਬਦ ਵਰਤ ਲਵਾਂ, ਹਿੰਦਸੇ ਵਾਲਾ ਜਿਹੜਾ ਪਹਿਲਾ ਅੰਕ ਹੈ ਉਸ ਦੀ ਵਰਤੋਂ ਕੀਤੀ ਹੈ। ਸਿੱਖ ਵਿਦਵਾਨ ਤੇ ਮਹਾਂਪੁਰਖ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਅਸਲ 'ਚ ਜਿਹੜਾ ਓਮ ਸ਼ਬਦ ਸੀ, ਵੇਦ ਤੋਂ ਸ਼ਬਦ ਆਉਂਦਾ ਹੈ ਓਮ। ਇਸ ਓਮ ਸ਼ਬਦ ਦੀ ਜਦੋਂ ਕੋਈ ਇਹਨੂੰ ਉਚਾਰਨ ਕਰਦਾ ਹੈ ਤੇ ਧੁਨੀ ਦੇ ਰੂਪ 'ਚ, ਉਦੋਂ ਇਸ ਧੁਨੀ ਦੇ ਤਿੰਨ ਹਿੱਸੇ ਕੀਤੇ ਜਾਂਦੇ। ਜਦੋਂ ਵੀ ਕੋਈ ਓਮ ਸ਼ਬਦ ਬੋਲਦਾ ਹੈ, ਐੜਾ, ਊੜਾ ਤੇ ਮੰਮਾ, ਇਹ ਤਿੰਨ ਅੱਖਰ ਬਣਾ ਦਿੱਤੇ ਜਾਂਦੇ ਨੇ ਓਮ। ਤੇ ਉਹਨਾਂ ਕੀ ਕੀਤਾ, ਇਸ ਧੁਨੀ ਦੇ ਤਿੰਨ ਅੱਖਰ ਜਿਹੜੇ ਸਨ ਉਹਨਾਂ ਨੂੰ ਤ੍ਰੈ ਦੇਵਤਿਆਂ ਨਾਲ ਜੋੜ ਦਿੱਤਾ, ਬ੍ਰਹਮਾ, ਵਿਸ਼ਨ ਤੇ ਮਹੇਸ਼। ਉਹਨਾਂ ਕਿਹਾ ਵੀ ਜਿਹੜਾ ਓਮ ਸ਼ਬਦ ਹੈ, ਹਾਲਾਂਕਿ ਕੁਝ ਵਿਚਾਰਧਾਰਾ ਹਿੰਦੂਇਜ਼ਮ ਦੀ ਇਹਨੂੰ ਬ੍ਰਹਮਵਾਚਕ ਮੰਨਦੀ, ਪਰ ਬਹੁ ਗਿਣਤੀ ਵਿੱਚ ਵਿਦਵਾਨ ਪੰਡਿਤ ਇਹ ਗੱਲ ਕਹਿੰਦੇ ਨੇ ਓਮ ਸ਼ਬਦ ਇਸ ਵਿੱਚ ਬ੍ਰਹਮਾ, ਵਿਸ਼ਨ ਔਰ ਮਹੇਸ਼ ਤਿੰਨ ਦੇਵਤਿਆਂ ਦਾ ਇੱਕ ਇੱਕ ਅੱਖਰ ਹੈ। ਸਤਿਗੁਰੂ ਨੇ ਕਿਰਪਾ ਕੀਤੀ। ਹਾਲਾਂਕਿ ਓੰਕਾਰ, ਓਮ ਸ਼ਬਦ ਇੱਥੇ ਬ੍ਰਹਮਵਾਚਕ ਹੈ। ਬ੍ਰਹਮਵਾਚਕ ਸ਼ਬਦ ਆਪਾਂ ਸਮਝ ਗਏ ਨਾ ਕਿ ਪਰਮਾਤਮਾ ਲਈ ਹੈ। ਕਾਰ ਸ਼ਬਦ ਦੇ ਅਰਥ ਜਿਸ ਨੂੰ ਉੱਪਰ ਆਪਾਂ ਲਕੀਰ ਰੂਪ ਕਹਿੰਦੇ ਹਾਂ, ਕਾਰ ਜਿਹੜਾ ਹੈ ਉਸ ਦੀ ਨਿਰੰਤਰਤਾ, ਸਰਵ ਵਿਆਪਕ। ਉਹ ਜਿਹੜਾ ਇੱਕ ਹੈ, ਭਾਵੇਂ ਅੱਖਰ ਵਿੱਚ ਓੰਕਾਰ ਹੈ, ਖਿਮਾ ਕਰਿਓ, ਖੁੱਲੇ ਦਿਲ ਨਾਲ ਸੁਣਿਓ, ਕਾਗਜ਼ ਉੱਤੇ ਗੁਰਦੇਵ ਨੇ ਇੱਕ ਓੰਕਾਰ, ਓੰਕਾਰ ਸ਼ਬਦ ਪਾਇਆ ਹੈ, ਪਰ ਯਾਦ ਰੱਖੋ ਜੋ ਕਾਗਜ਼ ਉੱਤੇ ਗੁਰਦੇਵ ਨੇ ਆਪ ਲਿਖਿਆ, ਅਸਲ 'ਚ ਉਹਦਾ ਪੂਰਾ ਪਸਾਰਾ ਬਾਹਰ ਸ੍ਰਿਸ਼ਟੀ ਦੇ ਵਿੱਚ ਹੈ। ਜੋ ਲਿਖਿਆ ਹੈ ਓੰਕਾਰ, ਕਾਰ ਦਾ ਅਰਥ ਕੀਤਾ ਇੱਕ ਰਸ, ਸਰਬ ਵਿਆਪਕ, ਨਿਰੰਤਰ, ਜਿਹਦੇ ਵਿੱਚ ਰੰਚਕ ਮਾਤਰ ਵੀ ਕਿਤੇ ਕੋਈ ਤੋਟ ਨਹੀਂ, ਕਿਤੇ ਕੋਈ ਘਾਟ ਨਹੀਂ। ਸਤਿਗੁਰਾਂ ਨੇ ਬੜੀ ਬਖਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਵੀ ਪਹਿਲੀ ਗੱਲ ਤਾਂ ਇਹ ਕਿ ਸਾਡੇ ਘਰ ਵਿੱਚ ਓੰਕਾਰ ਸ਼ਬਦ ਉਹ ਕਿਸੇ ਦੇਵਤੇ ਤੇ ਕੀਰਤਨ ਦੀ ਪੂਜਾ ਵਾਸਤੇ ਨਹੀਂ।
ਓੰਕਾਰ ਸ਼ਬਦ ਕੇਵਲ ਪਾਰ ਬ੍ਰਹਮ ਪਰਮੇਸ਼ਵਰ ਦਾ ਲਖਾਇਕ ਬ੍ਰਹਮਵਾਚਕ ਹੈ। ਪਰ ਅਗਲੀ ਗੱਲ ਕਿਰਪਾ ਇਹ ਕੀਤੀ ਉਹਨੇ, ਉਹਨਾਂ ਨੇ ਓੰਕਾਰ ਤੋਂ ਪਹਿਲਾਂ ਅੱਖਰਾਂ ਵਿੱਚ ਇੱਕ ਬਣਤਰ ਬਣਾਈ ਹੀ ਨਹੀਂ, ਈੜੀ ਨੂੰ ਸਿਹਾਰੀ ਕੱਕਾ ਨਹੀਂ ਪਾਇਆ, ਕਿਉਂਕਿ ਵਿਦਵਾਨ ਨੇ ਆਉਣ ਵਾਲੇ ਸਮੇਂ 'ਚ ਆਪਣੇ ਮਤਲਬ ਦੇ, ਕਿਉਂਕਿ ਅੱਜ ਵੀ ਅਰਥ ਹਰ ਬੰਦਾ ਆਪਣੇ ਢੰਗ ਨਾਲ ਕਰ ਰਿਹਾ। ਜਿਹੜਾ ਅੱਖਰਾਂ ਦਾ ਬਣਿਆ ਹੋਇਆ ਸ਼ਬਦ ਹੈ, ਧਿਆਨ ਦਿਆ ਜੇ, ਸ਼ਬਦ ਜਿਹੜਾ ਉਹ ਅੱਖਰ ਬਦਲ ਜਾਂਦਾ ਹੈ, ਪਰ ਜਿਹੜਾ ਅੰਕ ਹੈ ਉਹ ਅਰਥ ਨਹੀਂ ਬਦਲਦਾ ਹੁੰਦਾ। ਫਿਰ ਇਹਨੂੰ ਬੇਨਤੀ ਨੂੰ ਸੁਣਿਓ, ਜਿਹੜਾ ਅੱਖਰਾਂ ਦਾ ਜੋੜ ਸ਼ਬਦ ਹੈ, ਸ਼ਬਦ ਅਰਥ ਜ਼ਰੂਰ ਚੇਂਜ ਕਰ ਜਾਏਗਾ, ਪਰ ਜੇ ਚੇਤੇ ਰੱਖੋ, ਜਦੋਂ ਅੰਕ ਲਿਖੋਗੇ, ਅੰਕ ਤਾਂ ਅਰਥ ਚੇਂਜ ਕਰ ਹੀ ਨਹੀਂ ਸਕਦਾ। ਜਿਵੇਂ ਅਸੀਂ ਸ਼ਬਦ ਇੱਕ ਵਰਤਨੇ ਆ ਗੁਰੂ ਗ੍ਰੰਥ ਸਾਹਿਬ ਵਿੱਚ ਘਰ, ਇਹ ਅੱਖਰ ਹੀ ਹੈ ਨਾ, ਘੱਗਾ ਤੇ ਰਾਰਾ, ਤੇ ਕਿਤੇ ਰਾਰੇ ਥੱਲੇ ਔਂਕੜ, ਕਿਤੇ ਘੱਗਾ ਰਾਰਾ, ਘਰ ਦੇ ਰਾਰੇ ਨੂੰ ਸਿਹਾਰੀ। ਪਰ ਦੇਖੋ ਇਹ ਉਚਾਰਨ ਇੱਕ ਹੈ, ਪਰ ਅਰਥ ਚੇਂਜ ਕਰ ਜਾਂਦਾ ਹੈ ਸ਼ਬਦ। ਹਾਲਾਂਕਿ ਸ਼ਬਦ ਦੀ ਬਣਤਰ ਇੱਕ, ਸਪੈਲਿੰਗ ਇੱਕ ਹੈ, ਪਰ ਅਰਥ ਇੱਕ ਨਹੀਂ ਰੱਖਦਾ। ਇਹ ਸਮੇਂ ਅਨੁਸਾਰ ਜਿੱਥੇ ਵਰਤਿਆ ਜਾਂਦਾ ਉੱਥੇ ਆਪਣੇ ਅਰਥ ਨਵੇਂ ਬਣਾ ਲੈਂਦਾ, ਅਰਥ ਜਿਹੜੇ ਨੇ ਚੇਂਜ ਕਰ ਜਾਂਦਾ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਨਾਲ ਪਹਿਲੇ ਘਰ ਤੋਂ ਲੈ ਕੇ 17 ਘਰ ਤੱਕ ਗੁਰੂ ਗ੍ਰੰਥ ਸਾਹਿਬ ਚ ਆਇਆ, ਇਸ ਤਰ੍ਹਾਂ 17 ਘਰ ਤੱਕ ਆਏ। ਹਾਲਾਂਕਿ ਗੁਰਦੇਵ ਨੇ ਦੋ ਥਾਵਾਂ ਤੇ ਖਾਸ ਕਰਕੇ ਇਸ਼ਾਰਾ ਕੀਤਾ ਕਿ ਘਰ ਦਾ ਸੰਬੰਧ ਗਾਉਣ ਦੇ ਨਾਲ ਹੈ। ਏਕ ਸੁਆਨ ਕੈ ਘਰ ਗਾਵਣਾ, ਗਾਵਣਾ ਦਾ ਮਤਲਬ ਇਸ਼ਾਰਾ ਕਰ ਦਿੱਤਾ, ਇਹਨੂੰ ਗਾਓ। ਉਹ ਸ਼ਬਦ ਕਬੀਰ ਸਾਹਿਬ ਦਾ ਪਹਿਲਾ ਕਿ ਜਨਨੀ ਜਾਨਤ ਸੁਧ ਬਡਾ ਹੋਤ ਹੈ ਇਤਨਾ ਕੋ ਨਾ ਜਾਣੈ, ਜੇ ਦਿਨ ਦਿਨ ਅਵਧ ਘਟਤ ਕੈ। ਇਹਦਾ ਮਤਲਬ ਇਸ ਸ਼ਬਦ ਨੂੰ ਉਸ ਘਰ 'ਚ ਗਾਇਓ ਜਿਸ ਘਰ ਵਿੱਚ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਏਕ ਸੁਆਨ ਦੋਏ ਸੁਆਨੀ ਨਾਲ। ਇੱਕ ਬਚਨ ਹੁੰਦਾ ਹੈ, ਇਆਨੀਅੜੈ ਕੈ ਘਰ ਗਾਵਣਾ। ਇਹਦਾ ਮਤਲਬ ਇਸ ਸ਼ਬਦ ਨੂੰ ਗਾਉਣ ਵਾਲਾ ਰਬਾਬੀ ਉਸ ਘਰ ਵਿੱਚ ਗਾਏ ਜਿਸ ਘਰ ਵਿੱਚ ਗੁਰਦੇਵ ਦਾ ਇਹ ਸ਼ਬਦ ਗਾਇਆ ਗਿਆ ਹੈ, ਇਆਨੜੀਏ ਮਾਨੜਾ ਕਾਇ ਕਰੇ। ਇਹਦਾ ਮਤਲਬ ਘਰ ਨਾਲ ਗਾਉਣ ਦਾ ਸੰਬੰਧ। ਦੇਖੋ, ਇੱਕ ਤਾਂ ਘਰ ਦਾ ਅਰਥ ਹੈ ਜਿਹਦਾ ਗਾਉਣ ਨਾਲ ਕਹਿ ਲਈਏ, ਸੰਗੀਤ ਨਾਲ ਕਹਿ ਲਈਏ, ਤੇ ਖਾਸ ਕਰਕੇ ਕਵਿਤਾ ਨਾਲ ਉਹਦਾ ਸੰਬੰਧ ਹੈ। ਪਰ ਇਹ ਘਰ ਸ਼ਬਦ ਅਰਥ ਚੇਂਜ ਕਰੇਗਾ। ਇਸੇ ਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਛੇ ਘਰ ਛੇ ਗੁਰ। ਪਰ ਇੱਥੇ ਘਰ ਦੇ ਅਰਥ ਚੇਂਜ ਹੋ ਗਏ। ਇੱਥੇ ਘਰ ਦਾ ਅਰਥ ਸੰਗੀਤ ਨਾਲ ਨਹੀਂ ਰਿਹਾ।